ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ programme Beyond the Headlines with Mandeep Punia ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਹੋ ਕਿ ਹਰ ਰੋਜ਼ ਦੀ ਤਰ੍ਹਾਂ ਮਨਦੀਪ ਪੂਨੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਦੇ ਉੱਤੇ ਚਾਨਣਾ ਪਾਈਦਾ। ਸੋ ਨਾਲ ਜੋੜਦੇ ਹਾਂ ਪੂਨੀਆ ਜੀ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲੀ ਖਬਰ ਦੇ ਵੱਲ ਜੇਕਰ ਆਪਾਂ ਚੱਲੀਏ ਤਾਂ ਉਧਰ ਈਰਾਨ ਇਜ਼ਰਾਈਲ ਦੀ ਇਸ ਖਿੱਚੋਤਾਣ ਦੇ ਵਿਚਾਲੇ ਕੱਲ ਧਮਕੀ ਦੇ ਦਿੱਤੀ ਜਾਂਦੀ ਹੈ ਡੋਨਲਡ ਟਰੰਪ ਹੋਣਾ ਦੇ ਵੱਲੋਂ ਕਿ ਬਿਨਾਂ ਕਿਸੇ ਸ਼ਰਤ ਦੇ ਸਰੈਂਡਰ ਕੀਤਾ ਜਾਵੇ, ਤੇ ਉਧਰੋਂ ਹੁਣ ਫਿਰ ਈਰਾਨ ਦੇ ਜਿਹੜੇ ਸੁਪਰੀਮ ਲੀਡਰ ਨੇ ਖਮੈਨੀ, ਉਹਨਾਂ ਦਾ ਵੀ ਜਵਾਬ ਆਇਆ ਇਸ ਦੇ ਬਾਬਤ ਮੋੜਵੇਂ ਰੂਪ 'ਚ। ਕੀ ਕਹਿ ਰਹੇ ਨੇ ਉਹ? ਇਹ ਵਾਲੀ ਜਿਹੜੀ ਜੰਗ ਵਰਗਾ ਇਹ ਮਾਹੌਲ ਹੈ, ਇਹ ਹੁਣ ਕਿੱਧਰ ਨੂੰ ਵੱਧ ਰਿਹਾ ਹੈ ਤੇ ਕਿੱਥੇ ਤੱਕ ਗੱਲ ਪਹੁੰਚੀ ਹੈ?
ਬੇਸਿਕਲੀ ਡੋਨਾਲਡ ਟਰੰਪ ਉਹਨਾਂ ਨੇ ਜਿਹੜੀ ਚੇਤਾਵਨੀ ਦਿੱਤੀ ਸੀਗੀ, ਜਿਹਦੇ 'ਚ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜੇ ਇਹ ਜੰਗ ਵੱਲ ਵੱਧਦਾ ਗਾ ਮਾਮਲਾ ਤੇ ਜੰਗ ਲੱਗਦੀ ਹੈਗੀ ਆ ਤੇ ਅਮਰੀਕਾ ਇਜ਼ਰਾਈਲ ਦਾ ਸਾਥ ਦਊਗਾ ਤੇ ਈਰਾਨ ਨੂੰ ਸਰੈਂਡਰ ਕਰ ਦੇਣਾ ਚਾਹੀਦਾ। ਉਹਦੇ ਤੇ ਇਹਦਾ ਜਿਹੜਾ ਪਲਟਵਾਰ ਹੈ, ਈਰਾਨ ਦੇ ਜਿਹੜੇ ਸੁਪਰੀਮ ਲੀਡਰ ਨੇ ਆਇਤੁੱਲਾ ਖਾਮੇਈ, ਉਹਨਾਂ ਨੇ ਕੀਤਾ ਹੈਗਾ ਤੇ ਖਾਮੇਈ ਨੇ ਇੱਕ ਮੈਸੇਜ ਅਮਰੀਕਾ ਨੂੰ ਭੇਜਿਆਗਾ ਕਿ ਅਸੀਂ ਸਰੈਂਡਰ ਨਹੀਂ ਕਰਾਂਗੇ, ਸਾਡੀ ਜਿਹੜੀ ਹਿਸਟਰੀ ਹੈ ਉਹ ਸਰੈਂਡਰ ਕਰਨ ਵਾਲੀ ਨਹੀਂ ਰਹੀ ਹੈ, ਅਸੀਂ ਕਿਸੇ ਦੀ ਵੀ ਧਮਕੀਆਂ ਤੋਂ ਨਹੀਂ ਡਰਦੇ, ਨਾ ਅਸੀਂ ਕਿਸੇ ਦੀ ਧਮਕੀਆਂ ਨੂੰ ਸੁਣਾਂਗੇ। ਈਰਾਨ ਤੇ ਥੋਪੀ ਗਈ ਸ਼ਾਂਤੀ ਜਾਂ ਯੁੱਧ ਦੋਵੇਂ ਅਸੀਂ ਨਹੀਂ ਮੰਨਾਂਗੇ। ਜੇ ਕੋਈ ਸਾਡੇ ਤੇ ਯੁੱਧ ਥੋਪੂਗਾ ਉਹ ਵੀ ਅਸੀਂ ਨਹੀਂ ਮੰਨਾਂਗੇ, ਜੇ ਸਾਡੇ ਤੇ ਕੋਈ ਸ਼ਾਂਤੀ ਥੋਪੂਗਾ ਉਹ ਵੀ ਅਸੀਂ ਨਹੀਂ ਮੰਨਾਂਗੇ। ਇਹ ਗੱਲ ਈਰਾਨ ਵੱਲੋਂ ਕਹੀ ਗਈ ਸੀ ਕਿ ਈਰਾਨ ਨੇ ਕੱਲ ਇਜ਼ਰਾਈਲ ਤੇ 25 ਮਿਸਾਈਲਾਂ ਵੀ ਦਾਗੀਆਂ ਸੀਗੀਆਂ ਤੇ ਉਹਨਾਂ 'ਚ ਜਿਹੜੇ ਆਪਾਂ ਦੇਖਿਆ ਸੀਗਾ ਕਿ ਕਿਵੇਂ ਇਜ਼ਰਾਈਲ ਦੇ ਜਿਹੜੇ ਇੰਟਰਸੈਪਟਰ ਸੀਗੇ, ਉਹ ਦੋ ਇੰਟਰਸੈਪਟਰ ਮਿਸਾਈਲਾਂ ਉਹਨਾਂ ਦੇ ਆਪ ਦੇ ਹੀ ਸ਼ਹਿਰ ਤੇਲ ਅਵੀਵ ਵਿੱਚ ਜਾ ਕੇ ਵੱਜੀਆਂ ਨੇ ਤੇ ਉਹਨਾਂ ਨੇ ਇੰਟਰਸੈਪਟ ਨਹੀਂ ਕੀਤੀਆਂ ਮਿਸਾਈਲਾਂ, ਇਰਾਨੀ ਮਿਸਾਈਲਾਂ, ਤੇ ਜਿਸ ਕਰਕੇ ਉੱਥੇ ਨੁਕਸਾਨ ਵੀ ਹੋਇਆ ਹੈਗਾ। ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਈਰਾਨ 'ਚ ਹੀ ਹੋਇਆ ਹੈਗਾ। ਈਰਾਨ ਦੇ ਹਜੇ ਤੱਕ ਜਿਹੜਾ ਅਫੀਸ਼ੀਅਲ ਡੇਟਾ ਹੈਗਾ ਮੌਤਾਂ ਦਾ ਉਹ 585 ਹੋ ਚੁੱਕਿਆ ਹੈਗਾ। 585 ਲੋਕਾਂ ਦੀ ਡੈਥ ਈਰਾਨ ਦੇ ਵਿੱਚ ਹੋ ਚੁੱਕੀ ਹੈ। ਈਰਾਨ ਦੇ ਨਾਗਰਿਕਾਂ ਨੂੰ WhatsApp delete ਕਰਨ ਦਾ ਵੀ ਆਦੇਸ਼ ਦੇ ਦਿੱਤਾ ਗਿਆ ਹੈਗਾ ਤੇ ਉੱਥੇ ਇੰਟਰਨੈਟ ਵੀ ਡਾਊਨ ਕਰ ਦਿੱਤਾ ਗਿਆ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ WhatsApp ਦੇ ਥਰੂ ਹੀ ਬਹੁਤ ਸਾਰੀਆਂ ਇਸ ਕਿਸਮ ਦੀ ਐਪਲੀਕੇਸ਼ਨਾਂ ਭੇਜੀਆਂ ਜਾ ਰਹੀਆਂ ਨੇ ਜਿਹੜੇ ਕਿ ਈਰਾਨ ਦੇ ਵਿੱਚ ਜਾਸੂਸੀ ਦਾ ਕੰਮ ਵੀ ਕਰ ਰਹੀਆਂ ਨੇ ਤੇ ਅਫਵਾਹਾਂ ਵੀ ਫੈਲਾ ਰਹੀਆਂ ਨੇ। ਇਸ ਕਰਕੇ ਈਰਾਨ ਨੇ WhatsApp ਜਿਹੜੀ ਐਪ ਹੈ ਉਹ ਹਟਾਉਣ ਦੀ ਗੱਲ ਕਹੀ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈਏ, ਵਾਸ਼ਿੰਗਟਨ 'ਚ ਜਿਹੜਾ ਹਿਊਮਨ ਰਾਈਟ ਗਰੁੱਪ ਹੈ ਉਹਨੇ ਜਿਹੜਾ ਆંકੜਾ ਦਿੱਤਾ ਗਾ ਉਹ ਵੀ ਜਿਹੜੇ ਅਫੀਸ਼ੀਅਲ ਡੇਟਾ ਹੈਗਾ ਉਹਦੇ ਹੀ ਅਕੋਰਡਿੰਗ ਚੱਲ ਰਿਹਾ ਹੈਗਾ। ਹਾਲਾਂਕਿ ਜਿਹੜਾ ਈਰਾਨ ਸਰਕਾਰ ਹੈ, ਉਹਨੇ ਮੰਡੇ ਨੂੰ ਹੀ ਅਫੀਸ਼ੀਅਲ ਡੇਟਾ ਰਿਵੀਲ ਕੀਤਾ ਸੀਗਾ, ਉਹਦੇ 'ਚ ਤਾਂ ਉਹ ਡੇਟਾ ਘੱਟ ਸੀਗਾ। ਅਨਆਫੀਸ਼ੀਅਲ ਆਪਾਂ ਕਹਿ ਲਈਏ ਕਿ ਅਕਾਊਂਟਸ ਤੋਂ ਇਹ ਡਾਟਾ ਨਿਕਲ ਕੇ ਆ ਰਿਹਾ ਸੀ, ਪਰ ਉਹਨੂੰ ਹਿਊਮਨ ਰਾਈਟ ਗਰੁੱਪਸ ਨੇ, ਵਾਸ਼ਿੰਗਟਨ 'ਚ ਹੈਗਾ, ਉਹਨਾਂ ਨੇ ਵੈਰੀਫਾਈ ਕਰ ਦਿੱਤਾ ਕਿ 585 ਲੋਕਾਂ ਦੀ ਡੈਥ ਹੋ ਚੁੱਕੀ ਹੈ। ਬਹੁਤ ਸਾਰੀ ਫੁਟੇਜਿਸ ਆਪਾਂ ਦੇਖ ਰਹੇ ਹਾਂ। ਹੁਣ ਈਰਾਨ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਕਹਿ ਲਈਏ ਕਿ ਇਨਫੋਰਮੇਸ਼ਨ ਆ ਰਹੀਆਂ ਨੇ। ਜਿਹੜੇ ਸ਼ਾਮਦਾਨੀ ਜਿਨ੍ਹਾਂ ਨੂੰ ਬਣਾਇਆ ਗਿਆ ਸੀਗਾ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਤੇ ਇਸ ਤੋਂ ਇਲਾਵਾ ਵੀ ਕਈ ਕਿਸਮ ਦੀਆਂ ਖਬਰਾਂ ਨੇ, ਜਿਸ 'ਚ ਇਹ ਵੀ ਹੈਗਾ ਕਿ ਜਿਹੜਾ ਇਰਾਨੀ ਸੈਨਾ ਦਾ ਜਿਹੜਾ ਆਪਾਂ ਕਹਿ ਲਈਏ ਕਿ ਹੈੱਡਕੁਆਟਰ ਮੰਨਿਆ ਜਾਂਦਾ, ਖਾਸ ਕਰ ਐਮਰਜੈਂਸੀ ਸਰਵਿਸਿਜ਼ ਵਾਲਾ, ਉਹਨੂੰ ਵੀ ਇਜ਼ਰਾਈਲ ਨੇ ਨਿਸ਼ਾਨਾ ਬਣਾਇਆ ਗਾ ਤੇ ਬਹੁਤ ਸਾਰੇ ਇਲਾਕਿਆਂ 'ਚ ਅਫਰਾ ਤਫਰੀ ਹੈਗੀ ਆ। ਈਰਾਨ ਦੀ ਜਿਹੜੀ ਮਿਸਾਈਲਾਂ ਨੇ, ਉਹ ਮੋਸਾਦ ਦੇ ਟਿਕਾਣਿਆਂ ਤੱਕ ਪਹੁੰਚ ਰਹੀਆਂ ਨੇ। ਇਹਦਾ ਵੀ ਇੱਕ ਆਪਾਂ ਕਹਿ ਲਈਏ ਕਿ ਕਈ ਸਾਰੇ ਵਿਜ਼ੂਅਲਸ ਇਹਦੇ ਵੀ ਨਿਕਲ ਕੇ ਆ ਰਹੇ ਨੇ। ਲੇਕਿਨ ਫਲਸਤੀਨੀ ਇਲਾਕਿਆਂ 'ਚ ਵੀ ਖਾਸਾ ਕਹਿਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਇਜ਼ਰਾਈਲ ਸਿਰਫ ਈਰਾਨ ਨੂੰ ਹੀ ਨਹੀਂ ਟਾਰਗੇਟ ਕਰ ਰਿਹਾ, ਫਲਸਤੀਨ ਨੂੰ ਵੀ ਨਾਲ ਨਾਲ ਟਾਰਗੇਟ ਕਰ ਰਿਹਾ ਹੈ। ਇਹਦੇ 'ਚ ਇੱਕ ਦਿੱਕਤ, ਮਤਲਬ ਇੱਕ ਜੇ ਮੈਂ ਕਮੈਂਟ ਕਰਨਾ ਹੋਵੇ ਤਾਂ ਇਹਦੇ ਸਾਰੇ ਮਾਮਲੇ 'ਚ ਜੀਓਪੋਲੀਟੀਕਲ ਇੱਕ ਗੱਲ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਖਾਮੇਨੇਈ ਇਸ ਟਾਈਮ ਕੱਲੇ ਨਜ਼ਰ ਆ ਰਹੇ ਨੇ, ਉਹਨਾਂ ਨਾਲ ਕੋਈ ਵੀ ਮੁਲਕ ਖੜਿਆ ਨਹੀਂ ਹੋ ਰਿਹਾ, ਈਰਾਨ ਨਾਲ ਕੋਈ ਵੀ ਮੁਲਕ ਖੜਾ ਆਪਾਂ ਨੂੰ ਦਿਖ ਨਹੀਂ ਰਿਹਾ। ਤੇ ਜਿਵੇਂ G7 ਵੱਲੋਂ ਉਹ ਪ੍ਰੈਸ ਨੋਟ ਵੀ ਆਇਆ ਸੀਗਾ, ਹੋਰ ਵੀ ਆਪਾਂ ਦੇਖ ਰਹੇ ਹਾਂ ਸਟੇਟਮੈਂਟਾਂ ਵੀ ਇਜ਼ਰਾਈਲ ਦੇ ਪੱਖ 'ਚ ਆ ਰਹੀਆਂ ਨੇ, ਖਾਸ ਕਰ ਯੂਰੋਪੀਅਨ ਮੁਲਕਾਂ ਦੀ ਵੀ ਤੇ ਵੈਸਟ ਦੀ। ਬੇਸਿਕਲੀ ਸਾਰੀ ਸਟੇਟਮੈਂਟਾਂ ਇਹਨਾਂ ਦੇ ਹੱਕ 'ਚ ਹੈਗੀਆਂ, ਇਜ਼ਰਾਈਲ ਦੇ ਹੱਕ 'ਚ ਹੈਗੇ ਆ। ਤੇ ਦੇਖਣ ਨੂੰ ਮਿਲ ਰਿਹਾ ਕਿਤੇ ਨਾ ਕਿਤੇ ਮਤਲਬ ਖਾਮੇਨੇਈ ਇਕੱਲੇ ਪੈ ਰਹੇ ਨੇ।
ਜੀ, ਸੋ 110 ਦੇ ਕਰੀਬ ਭਾਰਤੀਆਂ ਨੂੰ ਵੀ ਉੱਥੋਂ ਕੱਢਿਆ ਗਿਆ ਜੀ, ਉਹ ਪਹੁੰਚ ਜਾਣਗੇ ਅੱਜ ਦਿੱਲੀ ਕਹਿੰਦੇ?
ਹਾਂਜੀ, ਅੱਜ ਦਿੱਲੀ ਪਹੁੰਚ ਜਾਣਗੇ 110 ਭਾਰਤੀ। ਆਪਾਂ ਕੱਲ ਵੀ ਇਸ ਖਬਰ ਤੇ ਗੱਲ ਕਰ ਰਹੇ ਸੀਗੇ, ਜਿਹਦੇ 'ਚ ਮਤਲਬ ਆਹ ਜਿਵੇਂ ਕੱਲ ਆਪਾਂ ਦੱਸਿਆ ਸੀਗਾ ਕਿ ਉਹਨਾਂ ਨੇ ਜਿਹੜੇ ਆਪਣੇ ਅਰਮੀਨੀਆ ਦੇ ਬਾਰਡਰ ਪਹਿਲਾਂ ਸ਼ਿਫਟ ਕਰਨੇ ਹੈਗੇ ਆ, ਉੱਥੋਂ ਫਿਰ ਅਰਮੀਨੀਆ ਤੋਂ ਇਹ ਜਿਹੜੇ ਯੇਰੇਵਨ ਹੈ ਉੱਥੇ, ਉੱਥੋਂ ਦੀ ਰਾਜਧਾਨੀ ਤੋਂ ਹੀ ਇਹਨਾਂ ਨੂੰ ਫਲਾਈਟ ਚੜ੍ਹਾ ਕੇ ਇੰਡੀਆ ਭੇਜਿਆ ਜਾਊਗਾ। ਇਹਨਾਂ 'ਚ 90 ਜਿਹੜੇ ਸਟੂਡੈਂਟ ਨੇ ਉਹ ਕਸ਼ਮੀਰੀ ਨੇ, ਬਾਕੀ 20 ਬਾਕੀ ਇੰਡੀਆ ਤੋਂ ਨੇ, ਮਤਲਬ ਇੰਡੀਆ ਦੇ ਬਾਕੀ ਇਲਾਕਿਆਂ 'ਚੋਂ ਹੈਗੇ ਆ ਤੇ ਜ਼ਿਆਦਾਤਰ ਮੈਡੀਕਲ ਦੀ ਪੜ੍ਹਾਈ ਕਰਨ ਵਾਲੇ ਸਟੂਡੈਂਟ ਨੇ। ਬਹੁਤ ਸਾਰੇ ਜਿਹੜੇ ਸਟੂਡੈਂਟਸ ਹੈਗੇ ਆ, ਉਹਨਾਂ ਨੂੰ ਲੈ ਕੇ ਆਇਆ ਜਾ ਚੁੱਕਿਆ ਗਾ ਅਰਮੀਨੀਆ ਬਾਰਡਰ ਤੇ। ਨਾਰਦੂਜ਼ ਚੌਕੀ ਜਿਹੜੀ ਹੈ ਉੱਥੇ, ਮਤਲਬ ਉੱਥੋਂ ਤੱਕ ਤਾਂ ਪਹੁੰਚ ਚੁੱਕੇ ਹੈਗੇ ਆ। ਬਹੁਤ ਸਾਰਿਆਂ ਨੂੰ ਯੇਰੇਵਨ 'ਚ ਹੋਟਲਾਂ 'ਚ ਵੀ ਠਹਿਰਾਇਆ ਜਾ ਰਿਹਾ ਹੈਗਾ ਤੇ ਮੈਨੂੰ ਲੱਗਦਾ ਗਾ ਕਿ ਆਉਣ ਵਾਲੇ 2-3 ਦਿਨਾਂ ਅੰਦਰ ਅੰਦਰ ਇਹ ਸਾਰੇ ਸਟੂਡੈਂਟਸ ਨੂੰ ਉੱਥੋਂ ਕੱਢ ਲੈਣਗੇ। ਇਹ ਖਬਰ ਜਿਹੜੀ ਫੋਰਨ ਮਿਨਿਸਟਰੀ ਹੈ, ਉਹ ਵੀ ਇਹੀ ਗੱਲ ਕਹਿ ਰਹੀ ਹੈ ਤੇ ਆਪਾਂ ਵੀਡੀਓਜ਼ ਵੀ ਦੇਖ ਰਹੇ ਹਾਂ, ਜਿਵੇਂ ਕਸ਼ਮੀਰੀ ਸਟੂਡੈਂਟਸ ਦੀ ਵੀਡੀਓਜ਼ ਵੀ ਆ ਰਹੀਆਂ ਨੇ। ਈਰਾਨ 'ਚ ਇੱਕ ਗੱਲ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਪੈਟਰੋਲ ਪੰਪਾਂ ਦੇ ਬਾਹਰ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਕਰਾਊਡ ਨਜ਼ਰ ਆ ਰਿਹਾ ਹੈਗਾ, ਕਤਾਰਾਂ, ਲੰਬੀਆਂ ਲੰਬੀਆਂ ਕਤਾਰਾਂ ਗੱਡੀਆਂ ਦੀ, ਉਹ ਵੀ ਦੇਖਣ ਨੂੰ ਮਿਲ ਰਹੀਆਂ ਨੇ ਤੇ ਉੱਥੇ ਸ਼ਾਇਦ ਤੇਲ ਦਾ ਸੰਕਟ ਜ਼ਰੂਰ ਸ਼ੁਰੂ ਹੋ ਚੁੱਕਿਆ ਹੈਗਾ ਈਰਾਨ ਦੇ ਵਿੱਚ।
ਜੀ, ਸੋ ਇਸੇ ਦੇ ਨਾਲ ਕਹਿੰਦੇ ਅੱਜ ਟਰੰਪ ਹੁਣਾਂ ਨਾਲ ਗੱਲਬਾਤ ਹੋਈ ਹੈ ਪੀਐਮ ਮੋਦੀ ਦੀ ਇਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ, ਤੇ ਕੀ ਗੱਲਬਾਤ ਹੋਈ ਹੋਊਗੀ ਜੀ 35 ਮਿੰਟ ਤੱਕ ਉਹ ਵੀ?
ਦੇਖੋ, ਇਹਦੀ ਜਾਣਕਾਰੀ ਜਿਹੜੇ ਆਪਣੇ ਵਿਦੇਸ਼ ਸਚਿਵ ਨੇ, ਫੋਰਨ ਸੈਕਟਰੀ ਨੇ ਵਿਕਰਮ ਮਿਸਰੀ, ਉਹਨਾਂ ਨੇ ਦਿੱਤੀ ਹੈ। ਤੇ ਵਿਕਰਮ ਮਿਸਰੀ ਨੇ ਮਤਲਬ ਮੈਨੂੰ ਲੱਗਦਾ ਹੈਗਾ ਕਿ ਇਹ ਇਨਫੋਰਮੇਸ਼ਨ ਇਸ ਕਰਕੇ ਦੇਣੀ ਪਈ ਕਿਉਂਕਿ ਇੱਕ ਸੂਤਰਾਂ ਦੇ ਹਵਾਲਿਆਂ ਨਾਲ ਲਗਾਤਾਰ 2-3 ਦਿਨਾਂ ਤੋਂ ਖਬਰ ਚੱਲ ਰਹੀ ਸੀਗੀ, ਜਦੋਂ ਤੱਕ G7 ਦੀ ਮੀਟਿੰਗ ਨਹੀਂ ਹੋਈ ਸੀ, ਕਿ ਉੱਥੇ G7 ਦੇ ਵਿੱਚ ਟਰੰਪ ਅੱਡ ਤੋਂ ਟਾਈਮ ਦਊਗਾ ਇੰਡੀਆ ਨੂੰ ਤੇ ਨਰਿੰਦਰ ਮੋਦੀ ਨਾਲ ਅੱਡ ਤੋਂ ਮੁਲਾਕਾਤ ਕਰੂਗਾ ਤੇ ਘੰਟੇ ਦੀ ਘੰਟੇ ਦੀ ਇਹ ਖਬਰਾਂ ਪਲਾਂਟ ਕਰਾਈਆਂ ਗਈਆਂ ਸੀਗੀਆਂ। ਪਰ ਆਪਾਂ ਨੂੰ ਪਤਾ ਕਿ ਜਦੋਂ G7 ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚੇ, ਉਦੋਂ ਤੱਕ ਟਰੰਪ G7 ਚੋਂ ਨਿਕਲ ਚੁੱਕੇ ਸੀਗੇ। ਇਸੇ ਕਰਕੇ ਮੈਨੂੰ ਲੱਗਦਾ ਗਾ ਕਿ ਇਹਨਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਦੱਸਣਾ ਪਿਆ ਹੈਗਾ ਕਿ ਨਹੀਂ ਨਹੀਂ, ਸਾਡੀ ਫੋਨ ਤੇ ਗੱਲਬਾਤ ਹੋਈ ਹੈ। ਫੋਨ ਤੇ ਗੱਲਬਾਤ ਹੋਈ ਹੋਊਗੀ ਕਿਉਂਕਿ ਫੋਰਨ ਸੈਕਟਰੀ ਨੇ ਝੂਠ ਤਾਂ ਨਹੀਂ ਬੋਲ ਰਹੇ ਹੋਣਗੇ। 35 ਮਿੰਟ ਫੋਨ ਤੇ ਗੱਲਬਾਤ ਹੋਣ ਦੀ ਗੱਲ ਕਹਿ ਰਹੇ ਨੇ। ਉਹਨਾਂ 'ਚ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਆਤੰਕਵਾਦ ਤੇ ਗੱਲ ਕੀਤੀ ਹੈਗੀ ਆ, ਹੋਰ ਵੀ ਕਈ ਚੀਜ਼ਾਂ ਤੇ ਗੱਲ ਕੀਤੀ ਹੈਗੀ ਆ, ਜਿਹਦੇ 'ਚ ਉਹ ਟਰੰਪ ਨੇ ਕਿਹਾ ਹੈਗਾ ਕਿ ਅਸੀਂ ਇੰਡੀਆ ਨਾਲ ਖੜੇ ਹਾਂ ਜਿਹੜਾ ਟੈਰਰਿਜ਼ਮ ਹੈ ਉਹਦੀ ਲੜਾਈ ਦੇ ਵਿੱਚ। ਤੇ ਇਹ ਚੀਜ਼ਾਂ ਉਹਨਾਂ ਨੇ ਮਤਲਬ ਆਪਣੇ ਇੱਕ ਨਵੇਂ ਵੀਡੀਓ 'ਚ ਵਿਕਰਮ ਮਿਸਰੀ ਉਹਨਾਂ ਨੇ ਦੱਸੀਆਂ ਨੇ ਤੇ ਮਤਲਬ ਲੋਕ ਇਹੀ ਅੰਦਾਜ਼ਾ ਲਾ ਰਹੇ ਨੇ ਸ਼ਾਇਦ ਨਰਿੰਦਰ ਮੋਦੀ ਨਾਲ ਮਿਲੇ ਨਹੀਂ ਉੱਥੇ, ਉਸ ਇੱਕ ਦਾ ਇੱਕ ਉਹ ਦੱਸਿਆ ਜਾ ਰਿਹਾ ਹੈਗਾ ਕਿ ਬੈਕਅਪ ਪਲਾਨ ਸੀਗਾ ਕਿ ਹਾਂ ਫੋਨ ਤੇ ਗੱਲਬਾਤ ਹੋ ਜਾਵੇ ਤੇ ਬਾਅਦ ਚ ਇੰਡੀਆ ਕਹਿ ਦੇਵੇ ਕਿ ਸਾਡੀ ਫੋਨ ਤੇ ਗੱਲਬਾਤ ਹੋ ਗਈ ਸੀਗੀ ਟਰੰਪ ਨਾਲ।
ਜੀ, ਜਿਹੜੇ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਨੇ, ਇਹਨਾਂ ਬਾਰੇ ਕੀ ਬੋਲੇ ਨੇ ਉੱਥੇ ਜਾ ਕੇ ਮੋਦੀ ਸਾਹਿਬ G7 summit ਦੇ ਵਿੱਚ?
ਦੇਖੋ, ਦੋ ਚੀਜ਼ਾਂ ਨੇ। ਇੱਕ ਪਹਿਲੀ ਚੀਜ਼ ਤਾਂ ਇਹ ਹੈ ਕਿ ਜਿਹੜੀ ਕੈਨੇਡਾ ਦੀ ਇੰਟੈਲੀਜੈਂਸ ਰਿਪੋਰਟ ਹੈ, ਉਹ ਤਾਂ ਕੁਝ ਹੋਰ ਕਹਿ ਰਹੀ ਹੈ। ਉਹ ਤਾਂ ਭਾਰਤ ਦੇ ਬਹੁਤ ਸਾਰੇ ਏਜੰਟ ਹੋਣ ਦੀ ਗੱਲ ਕਹਿ ਰਹੀ ਹੈ ਕਿ ਉਹ ਵੀ ਇਹ ਵੀ ਕਹਿ ਰਹੀ ਹੈ ਕਿ ਜੇ ਇੰਡੀਆ ਦੇ ਏਜੰਟ ਇੱਥੇ ਫਿਰ ਰਹੇ ਨੇ, ਫਿਰ ਇਹ ਮਤਲਬ ਸਾਡੀ ਉਸ 'ਚ ਖਤਰਾ ਨੇ। ਇੱਕ ਤਾਂ ਗੱਲ ਇਹ ਹੈ, ਮਤਲਬ ਬਹੁਤ ਸਾਰੇ ਅਖਬਾਰ ਨੇ ਕੈਨੇਡਾ ਦੇ, ਉਹਨਾਂ ਨੇ ਵੀ ਇਸ ਗੱਲ ਨੂੰ ਛਾਪਿਆਗਾ। ਇਸ ਤੋਂ ਜਿਹੜੀ ਦੂਜੀ ਗੱਲ ਹੈ, ਉਹ G7 ਦੀ ਮੀਟਿੰਗ ਦੇ ਬਹਾਨੇ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਹੈਗੇ ਆ ਕਾਰਨੀ, ਉਹਨਾਂ ਨਾਲ ਮੁਲਾਕਾਤ ਦੀ ਹੈਗੀ ਆ। ਉਹਦੇ 'ਚ ਇੱਕ ਗੱਲ ਤਾਂ ਇਹ ਸਾਫ਼ ਨਿਕਲ ਕੇ ਆ ਰਹੀ ਹੈ ਕਿ ਦੋਵੇਂ ਮੁਲਕ ਸ਼ਾਇਦ ਹਾਈ ਕਮਿਸ਼ਨ ਵਾਸਤੇ ਤਾਂ ਤਿਆਰ ਹੋ ਗਏ ਨੇ ਕਿ ਅਸੀਂ ਇੱਕ ਦੂਜੇ, ਮਾਰਕ ਕਾਰਨੀ ਨੇ ਵੀ ਸ਼ਾਇਦ ਕਿਹਾ ਹੈਗਾ ਤੇ ਇਹਨਾਂ ਨੇ ਵੀ, ਨਰਿੰਦਰ ਮੋਦੀ ਹੋਰਾਂ ਨੇ ਵੀ ਸ਼ਾਇਦ ਉਹਨਾਂ ਨੂੰ ਕਿਹਾ ਹੈਗਾ ਕਿ ਇੱਕ ਦੂਜੇ ਦੇ ਮੁਲਕਾਂ 'ਚ ਹਾਈ ਕਮਿਸ਼ਨ ਤਾਂ ਸ਼ੁਰੂ ਕਰੀਏ। ਆਪਾਂ ਨੂੰ ਪਤਾ ਕਿ ਹਰਦੀਪ ਸਿੰਘ ਨਿੱਜਰ ਮਾਮਲੇ ਤੋਂ ਬਾਅਦ ਕਿੰਨਾ ਕਿੰਨੀ ਤਲਖੀ ਵਧੀ ਸੀ ਤੇ ਦੋਵਾਂ ਨੇ ਆਪਣੇ ਹਾਈ ਕਮਿਸ਼ਨਰ ਸੀਗੇ ਉਹ ਬੁਲਾ ਲਏ ਸੀਗੇ ਤੇ ਹੁਣ ਸ਼ਾਇਦ ਹਾਈ ਕਮਿਸ਼ਨ ਬਹਾਲ ਹੋ ਜਾਣਗੇ। ਇੱਕ ਤਾਂ ਗੱਲ ਇਹ ਹੈ। ਦੂਜਾ ਵਨ ਔਨ ਵਨ ਮੀਟਿੰਗ ਹੋਈ ਹੈ, ਯਾਨੀ ਕਿ ਬਾਇਲੇਟਰਲ ਗੱਲਬਾਤ ਹੋਈ ਹੈ ਕੈਨੇਡਾ ਦੀ ਅਤੇ ਇੰਡੀਆ ਦੀ। ਉਹਦੇ 'ਚ ਕਈ ਚੀਜ਼ਾਂ ਨੇ ਜਿਹਦੇ 'ਚ ਮਤਲਬ ਜਿਹੜੇ ਮਾਰਕ ਕਾਰਨੀ ਹੈਗੇ, ਉਹਨਾਂ ਨੇ ਕਈ ਗੱਲਾਂ ਕਹੀਆਂ ਨੇ। ਨਰਿੰਦਰ ਮੋਦੀ ਨੂੰ ਜਿਹੜੀ ਰੈਸਟ੍ਰਿਕਸ਼ਨ ਲਾਈ ਸੀ, ਉਹ ਵੀ ਸਾਫ਼ ਦੇਖਣ ਨੂੰ ਮਿਲ ਰਹੀ ਹੈਗੀ ਆ ਕਿ ਉਹ ਵੀ ਕੋਈ ਜ਼ਿਆਦਾ ਮਤਲਬ ਗੱਲ ਹਰਦੀਪ ਸਿੰਘ ਨਿੱਜਰ ਬਾਰੇ ਕਰ ਨਹੀਂ ਰਹੇ। ਤੇ ਹਾਲਾਂਕਿ ਇੱਕ ਪੱਤਰਕਾਰ ਨੇ ਕੈਨੇਡਾ 'ਚ ਪ੍ਰਧਾਨ ਮੰਤਰੀ ਤੋਂ ਪੁੱਛ ਲਿਆ ਸੀਗਾ ਕਿ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਹੱਤਿਆ ਕੀਤੀ ਗਈ ਹੈ ਉਹਦੇ ਬਾਰੇ, ਤੇ ਇਸ ਤੇ ਕਾਰਨੀ ਨੇ ਕੋਈ ਸਿੱਧੇ ਤੌਰ ਤੇ ਜਵਾਬ ਨਹੀਂ ਦਿੱਤਾ ਸੀਗਾ। ਉਹਨਾਂ ਨੇ ਕਿਹਾ ਕਿ ਅਸੀਂ ਮੋਦੀ ਨਾਲ ਕਾਨੂੰਨੀ ਮਸਲਿਆਂ ਤੇ ਸਹਿਯੋਗ ਦੀ ਗੱਲ ਅਸੀਂ ਕਹੀ ਹੈਗੀ ਆ ਤੇ ਉਹ ਮੁੱਦਾ ਹਜੇ ਕੋਰਟ 'ਚ ਹੈਗਾ, ਇਸ ਕਰਕੇ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ। ਯਾਨੀ ਕਿ ਇੱਕ ਹਿਸਾਬ ਨਾਲ ਹਰਦੀਪ ਸਿੰਘ ਨਿੱਜਰ ਮਾਮਲੇ ਨੂੰ ਜਿਹੜੇ ਕੈਨੇਡਾ ਦੇ ਜਰਨਲਿਸਟ ਹੈਗੇ ਆ, ਉਹ ਸੀਰੀਅਸਲੀ ਲੈ ਰਹੇ ਨੇ। ਇਸੇ ਕਰਕੇ ਉਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਤੋਂ ਸਵਾਲ ਪੁੱਛਿਆ ਕਿ ਤੁਸੀਂ ਨਰਿੰਦਰ ਮੋਦੀ ਤੋਂ ਮਿਲੇ ਹੋ, ਕਿ ਤੁਸੀਂ ਉਸ ਮਾਮਲੇ ਬਾਰੇ ਗੱਲ ਕੀਤੀ ਹੈ? ਉਹਦੇ 'ਚ ਮਾਰਕ ਕਾਰਨੀ ਨੇ ਡਾਇਰੈਕਟ ਕੋਈ ਜਵਾਬ ਨਹੀਂ ਦਿੱਤਾ। ਉਸ ਹਿਸਾਬ ਨਾਲ ਉਹ ਬਚਦੇ ਆਪਾਂ ਨੂੰ ਨਜ਼ਰ ਆਏ। ਤੇ ਇਹ ਮਤਲਬ ਇੱਕ ਵੱਡੀ ਗੱਲ ਹੈ ਕਿ ਮਤਲਬ ਕੈਨੇਡਾ ਦੇ ਪੱਤਰਕਾਰਾਂ 'ਚ ਇੰਨਾ ਹੌਸਲਾ ਹੈਗਾ ਕਿ ਉਹ ਆਪਣੇ ਪ੍ਰਧਾਨ ਮੰਤਰੀ ਨੂੰ ਪੁੱਛ ਰਹੇ ਨੇ ਕਿ ਦੱਸੋ ਤੁਸੀਂ ਉਸ ਮਾਮਲੇ ਦੇ ਵਿੱਚ ਕੀ ਕੀਤਾ ਹੈਗਾ। ਤੇ ਇਸ ਤੋਂ ਇਲਾਵਾ ਮੈਨੂੰ ਲੱਗਦਾ ਵਾ ਕਿ ਕੋਈ ਜ਼ਿਆਦਾ ਗੱਲਬਾਤ ਹੋਈ ਨਹੀਂ। ਬਿਜ਼ਨਸ ਓਪਨ ਕਰਨ ਦੀ ਗੱਲ ਹੈਗੀ ਆ, ਅਸੀਂ ਚੀਜ਼ਾਂ ਨੂੰ ਸਮੂਥ ਬਣਾਈਏ, ਰਿਸ਼ਤਿਆਂ ਨੂੰ ਸਮੂਥ ਬਣਾਈਏ, ਇਸ ਕਿਸਮ ਦੀਆਂ ਗੱਲਾਂ ਜ਼ਿਆਦਾ ਨੇ। ਬਾਕੀ ਕੱਲ ਦੇ ਅਖਬਾਰ ਆਪਾਂ ਨੂੰ ਜ਼ਰੂਰ ਦੇਖਣੇ ਪੈਣਗੇ। ਕੈਨੇਡਾ ਦੇ ਕੱਲ ਕੀ ਛਪੂਗਾ ਕੈਨੇਡਾ ਦੇ ਅਖਬਾਰਾਂ 'ਚ, ਉਹ ਤੋਂ ਫਿਰ ਆਪਾਂ ਮਾੜਾ ਜਿਹਾ ਹਿਸਾਬ ਲਾ ਪਾਵਾਂਗੇ ਕਿ ਕਿਸ ਕਿਸਮ ਦੀ ਗੱਲਬਾਤ ਦੋਵਾਂ ਵਿਚਕਾਰ ਹੋਈ ਹੈ।
ਜੀ, ਇਹ ਤਾਂ ਗੱਲ ਤੁਹਾਡੀ ਬਹੁਤ ਕੰਮ ਦੀ ਹੈ, ਪਰ ਅੱਗੇ ਚੱਲਦੇ ਹਾਂ ਕਿ ਉਧਰ ਕਾਂਗਰਸ ਵਾਲੇ ਕਹਿ ਰਹੇ ਨੇ ਕਿ ਜਿਹੜੇ ਪਾਕਿਸਤਾਨ ਦੇ ਫੌਜ ਮੁਖੀ ਨੇ ਆਸਿਫ ਮੁਨੀਰ ਹੋਣੀ, ਉਹਨਾਂ ਦਾ ਟਰੰਪ ਦੇ ਨਾਲ ਜਿਹੜਾ ਲੰਚ ਸੀ, ਉਹ ਕਹਿੰਦੇ ਵੀ ਭਾਰਤ ਦੇ ਲਈ ਤੀਹਰਾ ਝਟਕਾ ਹੈ। ਇਹ ਕਿਵੇਂ ਆਖ ਰਹੇ ਨੇ? ਵੈਸੇ ਤਾਂ ਬਹੁਤ ਸਾਰੇ ਲੋਕ ਕਿਆਸ ਲਾ ਰਹੇ ਨੇ ਕਿ ਈਰਾਨ ਨੂੰ ਲੈ ਕੇ ਇਹ ਇਹਨਾਂ ਦੀ ਆਪਸੀ ਮੀਟਿੰਗ ਹੈ ਵੀ ਈਰਾਨ ਦਾ ਸਾਥ ਤੁਸੀਂ ਨਾ ਦਿਓ, ਪਿੱਛੇ ਹਟ ਜਾਓ। ਬਾਕੀ ਕੀ ਕੱਢ ਸਕਦੇ ਆ ਜੀ ਇਸ ਸਾਰੀ ਗੱਲਬਾਤ ਦੇ ਵਿੱਚੋਂ, ਦੱਸਿਓ ਜਰਾ।
ਬੇਸਿਕਲੀ ਤਾਂ ਇਹੀ ਹੈਗਾ ਕਿ ਜਿਹੜੇ ਅਮਰੀਕਾ ਹੈਗਾ, ਇਜ਼ਰਾਈਲ, ਸੌਰੀ, ਕਾਂਗਰਸ ਜਿਸ ਹਿਸਾਬ ਨਾਲ ਪਾਕਿਸਤਾਨ ਅਤੇ ਇੰਡੀਆ ਵਾਲੇ ਮਸਲੇ ਤੇ ਬਾਅਦ ਚ ਖੁੱਲ ਕੇ ਆਈ ਹੈਗੀ ਆ, ਇਹ ਸਟੈਂਡ ਪਹਿਲਾਂ ਹੀ ਲੈਣਾ ਚਾਹੀਦਾ ਸੀਗਾ ਕਾਂਗਰਸ ਨੂੰ। ਕਾਂਗਰਸ ਨੇ ਇੱਕ ਤਾਂ ਉਹ ਉਸ ਚੀਜ਼ ਨੂੰ ਇਸ਼ੂ ਬਣਾਇਆ ਹੈਗਾ ਜਿਸ 'ਚ ਪਾਕਿਸਤਾਨੀ ਆਰਮੀ ਚੀਫ ਆਸਿਫ ਮੁਨੀਰ ਹੈਗਾ, ਉਹਨਾਂ ਦਾ ਡੋਨਾਲਡ ਟਰੰਪ ਨਾਲ ਲੰਚ ਹੋਇਆ ਸੀਗਾ। ਅੱਜ ਉਹਨਾਂ ਦਾ ਲੰਚ ਸੀਗਾ, ਉਹਨੂੰ ਇੱਕ ਇਸ਼ੂ ਬਣਾਇਆ, ਉਹਨੂੰ ਕਿਹਾ ਹੈਗਾ ਕਿ ਇੰਡੀਅਨ ਡਿਪਲੋਮੇਸੀ ਵਾਸਤੇ ਤੀਜਾ ਝਟਕਾ ਹੈਗਾ, ਤੀਹਰਾ ਟ੍ਰਿਪਲ ਝਟਕਾ ਹੈਗਾ। ਇੱਕ ਤਾਂ ਮਤਲਬ ਇਹ ਕਿ ਆਸਿਫ ਮੁਨੀਰ ਦੇ ਆਪਾਂ ਨੂੰ ਭੜਕਾਊ ਭਾਸ਼ਣ ਪਹਿਲਾਂ ਵੀ ਸੁਣੇ ਸੀਗੇ ਤੇ ਉਹਨਾਂ ਦਾ ਕਿਸ ਕਿਸਮ ਦਾ ਰੁਖ ਰਿਹਾ ਉਹ ਵੀ ਆਪਾਂ ਨੂੰ ਪਤਾ ਹੈ, ਪਰ ਉਸ ਨੂੰ ਅਮਰੀਕਾ ਜ਼ਰੂਰ ਐਂਟਰਟੇਨ ਕਰ ਰਿਹਾ। ਇਸ ਤੋਂ ਪਹਿਲਾਂ ਵੀ ਅਮਰੀਕਨ ਸੈਂਟਰਲ ਕਮਾਂਡ ਦੇ ਜਿਹੜੇ ਚੀਫ ਸੀਗੇ ਜਨਰਲ ਮਾਈਕਲ ਕੁਰੀਲਾ, ਉਹਨਾਂ ਨੇ ਵੀ ਪਾਕਿਸਤਾਨ ਨੂੰ ਆਪਣਾ ਐਂਟੀ ਟੈਰਰਿਸਟ ਐਕਟੀਵਿਟੀਜ਼ ਵਾਸਤੇ ਆਪਣਾ ਸਹਿਯੋਗੀ ਦੱਸਿਆ ਸੀਗਾ। ਉਹ ਵੀ ਇੱਕ ਝਟਕਾ ਸੀਗਾ। ਤੇ ਇੱਕ ਝਟਕਾ ਉਹ ਸੀਗਾ ਕਿ ਜਿਹੜਾ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਯੁੱਧ ਵਰਗਾ ਮਾਹੌਲ ਬਣਿਆ ਸੀਗਾ ਤੇ ਉਹਦੇ 'ਚ ਟਰੰਪ ਨੇ ਕਿਹਾ ਸੀਗਾ ਕਿ ਮੈਂ ਇਹਨਾਂ ਦਾ ਸੀਜ਼ ਫਾਇਰ ਕਰਾਇਆ ਹੈਗਾ। ਇਹ ਤਿੰਨ ਝਟਕੇ ਇੰਡੀਆ ਨੂੰ ਲੱਗ ਚੁੱਕੇ ਨੇ ਡਿਪਲੋਮੈਟਿਕਲੀ। ਉਸੇ ਨੂੰ ਹੁਣ ਕਾਂਗਰਸ ਵੀ ਟੇਕ ਅਪ ਕਰ ਰਹੀ ਹੈ। ਆਪਾਂ ਵੀ ਆਪਣੇ ਬੁਲੇਟਿਨਾਂ 'ਚ ਜ਼ਿਕਰ ਕਰਦੇ ਰਹੇ ਹਾਂ। ਇਹ ਦੇਖੋ ਕਿੰਨਾ ਹੀ ਪ੍ਰਚਾਰ ਕਰਨ ਇੰਡੀਆ ਵਾਲੇ ਕਿ ਪਾਕਿਸਤਾਨ ਟੈਰਰਿਸਟ ਮੁਲਕ ਹੈ, ਪਾਕਿਸਤਾਨ ਟੈਰਰਿਸਟ ਮੁਲਕ ਹੈ, ਪਰ ਤੁਸੀਂ ਦੇਖ ਰਹੇ ਹੋ ਕਿਵੇਂ ਦੁਨੀਆ ਪਾਕਿਸਤਾਨ ਨੂੰ ਟੈਰਰਿਸਟ ਮੁਲਕ ਨਹੀਂ ਮੰਨ ਰਹੀ ਹੈ। ਈਵਨ ਅਮਰੀਕਾ 'ਚ ਉਹਨਾਂ ਨੂੰ ਐਂਟਰਟੇਨ ਕੀਤਾ ਜਾ ਰਿਹਾ। ਤੇ ਇਹ ਚੀਜ਼ ਹੈਗੀਆਂ, ਮਤਲਬ ਤੁਸੀਂ ਜਿਹੜੇ ਓਰੀਜਨਲ ਟੈਰਰਿਸਟ ਸੀਗੇ, ਜਿਨ੍ਹਾਂ ਨੇ ਚਾਰ ਟੈਰਰਿਸਟ, ਜਿਨ੍ਹਾਂ ਨੇ 25 ਬੇਕਸੂਰ ਲੋਕਾਂ ਦੀ ਡੈਥ ਨੂੰ ਮਾਰਿਆਗਾ ਪਹਿਲਗਾਮ ਦੇ ਵਿੱਚ, ਉਹਨਾਂ ਨੂੰ ਫੜ ਨਹੀਂ ਪਾਏ ਅਜੇ ਤੱਕ। ਤੁਹਾਡੀ ਇੰਟੈਲੀਜੈਂਸ ਫੇਲਿਅਰ ਹੈਗਾ। ਤੁਸੀਂ ਇਹ ਵੀ ਨਹੀਂ ਦੱਸ ਰਹੇ ਕਿ ਤੁਸੀਂ ਉਹਨਾਂ ਨੂੰ ਫੜ ਲਿਆ ਜਾਂ ਮਾਰਤਾ, ਕੁਝ ਵੀ ਉਹਦੇ ਤੇ ਗੱਲ ਨਹੀਂ ਕਰ ਰਹੇ ਤੇ ਤੁਸੀਂ ਦੂਜੇ ਪੜੋਸੀ ਮੁਲਕ ਨੂੰ ਲਗਾਤਾਰ ਟਾਰਗੇਟ ਕਰੇ ਜਾ ਰਹੇ ਹੋ। ਆਪਰੇਸ਼ਨ ਸਿੰਦੂਰ ਵੀ ਲਾਂਚ ਕਰ ਦਿੱਤਾ, ਉਹਦੇ 'ਚ ਜੋ ਕੁਝ ਵਾਪਰਿਆ ਉਹ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਵੀ ਤੁਹਾਡੇ ਤੇ ਬਹੁਤ ਸਵਾਲ ਚੁੱਕੇ ਗਏ, ਕਿਉਂਕਿ ਤੁਹਾਡੇ ਰਫਾਇਲ ਸੀਗੇ ਉਹ ਸਿੱਟ ਲਏ ਸੀ ਅਗਲਿਆਂ ਨੇ। ਤੇ ਮੈਨੂੰ ਲੱਗਦਾ ਕਿ ਇਹ ਖਾਸੀ ਪ੍ਰੋਬਲਮੈਟਿਕ ਚੀਜ਼ਾਂ ਖੜੀਆਂ ਹੋ ਰਹੀਆਂ ਨੇ ਇੰਡੀਅਨ ਡਿਪਲੋਮੇਸੀ ਵਾਸਤੇ, ਖਾਸ ਕਰ ਇੰਡੀਅਨ, ਆਪਾਂ ਕਹਿ ਲਈਏ ਕਿ ਜੀਓਪੋਲਿਟੀਕਲੀ ਇੰਡੀਆ ਖਾਸੀ ਪਿੱਛੇ ਜਾ ਰਿਹਾ ਹੈਗਾ। ਆਪਾਂ ਇਹ ਵੀ ਦੇਖ ਰਹੇ ਸੀਗੇ ਕਿ ਜਿਵੇਂ ਡੋਨਾਲਡ ਟਰੰਪ ਨੇ G7 ਨੂੰ G8, G9 ਕਰਨ ਦੀ ਗੱਲ ਕਹੀ ਕਿ ਜੀ ਹੁਣ G7 ਦੀ ਲੋੜ ਨਹੀਂ, G9 ਕਰਦੇ ਆ। ਉਹਦੇ 'ਚ ਉਹਨਾਂ ਨੇ ਰਸੀਆ ਤੇ ਚਾਈਨਾ ਦਾ ਨਾਂ ਲਿਆ, ਇੰਡੀਆ ਦਾ ਨਾਂ ਨਹੀਂ ਲਿਆ। ਤੁਸੀਂ ਇਹ ਇੰਡੀਆ ਉੱਥੇ ਮੌਜੂਦ ਸੀਗਾ, ਇੰਡੀਆ ਦੇ ਰਿਪਰੈਜ਼ੈਂਟੇਟਿਵ ਨਰਿੰਦਰ ਮੋਦੀ ਉੱਥੇ ਪਹੁੰਚ ਵੀ ਰਹੇ ਸੀਗੇ, ਪਰ ਉਹਨਾਂ ਦਾ ਨਾਂ ਨਹੀਂ ਲਿਆ ਗਿਆ। ਤੇ ਇਹ ਮਤਲਬ ਲੋਕ ਤਾਂ ਪੁੱਛ ਰਹੇ ਨੇ ਨਾ ਕਿ ਇੰਡੀਆ ਦੀ, ਆਪਾਂ ਤਾਂ ਕਹਿ ਰਹੇ ਹਾਂ ਕਿ ਫੋਰਥ ਬਿਗੇਸਟ ਇਕਨੋਮੀ ਬਣਨ ਜਾ ਰਹੀ ਇੰਡੀਆ।
ਜੀ।
ਤੇ ਹਾਲਾਂਕਿ ਮਤਲਬ ਤੇ ਦੂਜੇ ਪਾਸੇ ਤੁਸੀਂ ਦੇਖੋ ਤੁਹਾਡਾ G7 ਚ ਨਾਂ ਨਹੀਂ ਹੈਗਾ, ਫਿਰ ਉਹ G8 G9 ਬਣਾਉਣ ਦੀ ਜਿਹੜੀ ਗੱਲ ਕਹੀ ਜਾ ਰਹੀ ਉਹਦੇ 'ਚ ਵੀ ਤੁਹਾਡਾ ਨਾਂ ਨਹੀਂ ਲਿਆ ਜਾ ਰਿਹਾ ਹੈਗਾ। ਤਾਂ ਇਹ ਕਈ ਚੀਜ਼ਾਂ ਨੇ ਮਤਲਬ ਜਿਹਦੇ ਤੋਂ ਲੱਗ ਰਿਹਾ ਹੈਗਾ ਕਿ ਇੰਡੀਅਨ ਡਿਪਲੋਮੇਸੀ ਹੈ ਇੰਟਰਨੈਸ਼ਨਲ ਲੈਵਲ ਤੇ ਉਹ ਖਾਸੀ ਪਿੱਛੇ ਜਾ ਰਹੀ ਹੈ।
ਜੀ। ਸੋ ਜੇਕਰ ਆਪਾਂ ਇਸ ਤੋਂ ਅੱਗੇ ਚੱਲੀਏ ਤਾਂ ਉਧਰ ਏਅਰ ਇੰਡੀਆ ਦੇ ਜਿਹੜੇ ਵਿਮਾਨ ਹਾਦਸੇ ਤੋਂ ਬਾਅਦ ਪਹਿਲਾਂ ਕੱਲ ਬਹੁਤ ਸਾਰੇ ਜਹਾਜ਼ਾਂ ਦੀ ਫਲਾਈਟ ਕੈਂਸਲ ਕਰ ਦਿੱਤੀ ਜਾਂਦੀ ਹੈ ਤੇ ਅੱਜ ਕਹਿੰਦੇ ਵੀ ਅੰਮ੍ਰਿਤਸਰ ਵਾਲਾ ਏਅਰਪੋਰਟ ਖਾਸ ਤੌਰ ਤੇ ਅਲਰਟ ਦੇ ਉੱਪਰ ਸੀ ਜੀ, ਅੱਜ ਵੀ ਉਡਾਨਾਂ ਰੱਦ ਹੋਈਆਂ ਨੇ?
ਚਾਰ ਉਡਾਨਾਂ ਰੱਦ ਹੋਈਆਂ ਨੇ ਜੀ। ਅੰਮ੍ਰਿਤਸਰ ਤੋਂ ਲੰਡਨ ਜਾਣ ਵਾਲੀ ਫਲਾਈਟ ਵੀ ਰੱਦ ਹੋਈ ਹੈ। ਤੜਕੇ ਜਿਹੜੀ 19 ਜੂਨ ਨੂੰ ਕੱਲ ਦਿੱਲੀ ਜਾਊਗੀ, ਉਹ ਫਲਾਈਟ ਵੀ ਰੱਦ ਕੀਤੀ ਗਈ ਹੈਗੀ ਆ। ਇੱਕ ਫਿਰ ਜਿਹੜੀ ਅੱਜ ਸ਼ਾਮ ਨੂੰ 18 ਜੂਨ ਨੂੰ ਜਾਣੀ ਸੀਗੀ, ਉਹ ਫਲਾਈਟ ਵੀ ਰੱਦ ਕੀਤੀ ਗਈ ਹੈਗੀ ਹੈ। ਇੱਕ ਦਿੱਲੀ ਤੋਂ ਅੰਮ੍ਰਿਤਸਰ ਆਉਣ ਵਾਲੀ ਇੱਕ ਫਲਾਈਟ ਸੀ, ਉਹਨੂੰ ਅੱਜ 10:30 ਵਜੇ ਰਾਤ ਨੂੰ ਲੈਂਡ ਕਰਨਾ ਸੀਗਾ, ਉਹ ਵੀ ਰੱਦ ਕੀਤੀ ਗਈ ਹੈਗੀ ਆ। ਤੇ ਖਾਲੀ ਇੰਨਾ, ਮਤਲਬ ਇੰਨਾ ਹੀ ਨਹੀਂ, 12 ਤੋਂ ਲੈ ਕੇ 17 ਜੂਨ ਦੇ ਵਿਚਕਾਰ 5 ਦਿਨਾਂ ਅੰਦਰ ਏਅਰ ਇੰਡੀਆ ਦੀ 66 ਫਲਾਈਟਾਂ ਰੱਦ ਹੋਈਆਂ ਨੇ। ਇਹਦੇ 'ਚ ਬੋਇੰਗ ਦੀਆਂ ਉਡਾਨਾਂ ਵੀ ਸ਼ਾਮਲ ਨੇ। DGCA ਨੇ ਵੀ ਇੱਕ ਬਿਆਨ ਦਿੱਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਏਅਰਲਾਈਨ ਜਿਹੜੀ 787 ਫਲੀਟ ਹੈ, ਉਹਦੇ 'ਚ ਸੇਫਟੀ ਦੀ ਇੰਨੀ ਚਿੰਤਾ ਨਹੀਂ ਹੈਗੀ ਜਿੰਨਾ ਤੁਸੀਂ ਇਹਨੂੰ ਇਸ਼ੂ ਬਣਾ ਰਹੇ ਹੋ। ਮਤਲਬ ਏਅਰ ਇੰਡੀਆ ਬਹੁਤ ਸਾਰਾ, ਆਪਾਂ ਕਹਿ ਸਕਦੇ ਹਾਂ ਕਿ ਏਅਰ ਇੰਡੀਆ ਬਹੁਤ ਡਰਿਆ ਹੋਇਆ ਹੈਗਾ। 66 ਫਲਾਈਟਾਂ ਰੱਦ ਕਰ ਦੇਣੀਆਂ 5 ਦਿਨਾਂ ਅੰਦਰ, ਇੱਕ ਇਹ ਵੱਡੀ ਗੱਲ ਹੁੰਦੀ ਹੈ। ਉਹਦੇ 'ਚ ਇੰਟਰਨੈਸ਼ਨਲ ਫਲਾਈਟਾਂ ਵੀ ਹੈਗੀਆਂ, ਡੋਮੈਸਟਿਕ ਫਲਾਈਟਾਂ ਵੀ ਹੈਗੀਆਂ। ਖਾਲੀ ਇਹਨਾਂ ਦਾ ਹੀ ਚੱਕਰ ਨਹੀਂ ਪੈ ਰਿਹਾ, ਇੰਡੀਗੋ ਫਲਾਈਟ ਦਾ ਵੀ ਬਹੁਤ ਜ਼ਿਆਦਾ ਚੱਕਰ ਪੈ ਰਿਹਾ ਹੈਗਾ। ਇੰਡੀਗੋ ਦਾ ਜਿਹੜੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ ਭੂਪੇਸ਼ ਬਘੇਲ, ਜਿਹੜੇ ਕਾਂਗਰਸ ਦੇ ਪੰਜਾਬ ਦੇ ਇੰਚਾਰਜ ਵੀ ਨੇ, ਉਹ ਪੰਜਾਬ ਆਏ ਸੀ, ਪੰਜਾਬ ਤੋਂ ਵਾਪਸ ਛੱਤੀਸਗੜ੍ਹ ਜਾ ਰਹੇ ਸੀ। ਦਿੱਲੀ ਤੋਂ ਉਹਨਾਂ ਨੇ ਰਾਏਪੁਰ ਦੀ ਫਲਾਈਟ ਲਈ। ਉਹ ਜਦੋਂ ਰਾਏਪੁਰ ਉਤਰੀ ਫਲਾਈਟ, ਉਹਦੇ ਗੇਟ ਹੀ ਨਹੀਂ ਖੁੱਲੇ 40 ਮਿੰਟ ਤੱਕ ਤੇ ਉੱਥੇ ਅੰਦਰ ਫਸੇ ਰਹੇ। ਤੁਸੀਂ ਸੋਚ ਕੇ ਦੇਖੋ ਕਿ ਸਾਬਕਾ ਸੀਐਮ ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ, ਉਹਨਾਂ ਦੀ ਰਾਜਧਾਨੀ ਦੇ ਵਿੱਚ ਫਲਾਈਟ 'ਚ ਫਸੇ ਰਹੇ 40 ਮਿੰਟ। ਹੱਥ ਪੈਰ ਤਾਂ ਫੁੱਲ ਗਏ ਸੀਗੇ ਉਹਨਾਂ ਦੇ, ਮਤਲਬ ਉਹਨਾਂ ਨੂੰ ਦੇਖਿਆ ਕਿ ਬਹੁਤ ਘਬਰਾਹਟ ਸੀਗੀ, ਟੈਕਨੀਕਲ ਇਸ਼ੂ ਸੀਗਾ ਤੇ ਮਤਲਬ
ਜੀ।
ਤਾਂ ਇਹ ਮਤਲਬ ਬਹੁਤ ਭਿਆਨਕ ਹੈ ਕਿ ਕਿੰਨੀਆਂ ਫਲਾਈਟਾਂ ਰੱਦ ਹੋ ਰਹੀਆਂ ਨੇ ਤੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਵੀ ਫਸ ਗਏ ਸੀਗੇ। ਤੇ ਇਹ ਇੰਡੀਆ 'ਚ ਹੁਣ ਆਪਾਂ ਨੂੰ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਬਹੁਤ ਘਬਰਾਹਟ ਹੈਗੀ ਆ। ਹੈਦਰਾਬਾਦ ਏਅਰਪੋਰਟ 'ਚ ਵੀ ਬੰਮ ਮਿਲਣ ਦੀ ਧਮਕੀ ਮਿਲ ਗਈ ਸੀਗੀ ਤੇ ਇਹ ਹੈਗਾ ਜੀ। ਬਾਕੀ ਜਿਹੜੇ ਅਹਿਮਦਾਬਾਦ ਵਿਮਾਨ ਹਾਦਸਾ ਹੋਇਆ ਸੀ, ਉਹਦੇ 'ਚ ਜਿਹੜੇ ਮਾਰੇ ਗਏ ਸੀ ਉਹਨਾਂ 'ਚੋਂ 177 ਲੋਕਾਂ ਦਾ DNA match ਹੋ ਚੁੱਕਿਆ ਹੈਗਾ, 124 ਲੋਕਾਂ ਦੀ ਡੈੱਡ ਬੋਡੀ ਹੈ ਉਹ ਭੇਜੀ ਜਾ ਚੁੱਕੀ ਹੈ। ਜਿਹੜਾ ਪਾਇਲਟ ਸੀਗਾ ਸੁਮਿਤ ਸਬਰਵਾਲ, ਉਹਦਾ ਵੀ ਲਾਸਟ ਰਾਈਟ, ਅੰਤਮ ਸੰਸਕਾਰ ਕੀਤਾ ਜਾ ਚੁੱਕਿਆ ਹੈਗਾ ਜੀ।
ਜੀ, ਉਧਰ ਕੱਲ ਬਿਕਰਮ ਮਜੀਠੀਆ ਹੋਣਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀਆਂ ਵੀਡੀਓ ਤਸਵੀਰਾਂ ਸਾਂਝੀਆਂ ਕਰ ਦਿੱਤੀਆਂ ਜਾਂਦੀਆਂ ਨੇ ਨਿੱਜੀ, ਤੇ ਉਸ ਤੋਂ ਬਾਅਦ ਖਾਸਾ ਰੌਲਾ ਪੈ ਗਿਆ ਤੇ ਉਹ ਮੰਤਰੀ ਵੀ ਸਾਹਮਣੇ ਆਏ ਨੇ। ਕੀ ਕਹਿ ਰਹੇ ਨੇ ਉਹ ਜਨਾਬ?
ਇੱਕ ਤਾਂ ਡਾਕਟਰ ਰਵਜੋਤ ਮੰਨ ਵੀ ਨਹੀਂ ਰਹੇ ਕਿ ਇਹ ਜਿਹੜੀ ਤਸਵੀਰਾਂ ਨੇ ਕਿ ਉਹ ਅਸਲੀ ਨੇ। ਉਹ ਕਹਿ ਰਹੇ ਨੇ ਕਿ ਇਹ ਜਿਹੜੀ ਤਸਵੀਰਾਂ ਨੇ ਇਹ ਮੇਰੀ ਅਤੇ ਮੇਰੀ ਜਿਹੜੀ ਸਾਬਕਾ ਪਤਨੀ ਹੈ, ਮੇਰੀ ਜਿਨ੍ਹਾਂ ਨਾਲ ਮੇਰਾ ਤਲਾਕ ਹੋਇਆ ਹੈਗਾ, ਉਹਨਾਂ ਦੀ ਤਸਵੀਰਾਂ ਨੇ ਤੇ ਇਹ ਨਿੱਜੀ ਤਸਵੀਰਾਂ ਨੇ, ਇਹ ਕਾਨੂੰਨੀ ਹਰਕਤ ਕੀਤੀ ਹੈ ਵਿਕਰਮਜੀਤ ਸਿੰਘ ਮਜੀਠੀਆ ਨੇ ਤੇ ਮੇਰੀ ਸਾਬਕਾ ਪਤਨੀ ਨਾਲ ਇਹਨਾਂ ਨੇ ਫੋਟੋਆਂ ਵਾਇਰਲ ਕੀਤੀਆਂ ਹੈਗੀਆਂ। ਡਾਕਟਰ ਰਵਜੋਤ ਨੇ ਦੂਜੀ ਗੱਲ ਇਹ ਕਹੀ ਹੈ ਕਿ ਮੈਂ ਦਲਿਤ ਹਾਂ, ਇਸ ਕਰਕੇ ਮੇਰੇ ਨਾਲ ਇਹ ਕੀਤਾ ਗਿਆ ਹੈਗਾ। ਇਹ ਦੋ ਚੀਜ਼ਾਂ ਉਹਨਾਂ ਵੱਲੋਂ ਕਹੀਆਂ ਗਈਆਂ ਹੈਗੀਆਂ। ਇਹਦੇ 'ਚ ਇਹ ਵੀ ਕਿਹਾ ਗਿਆ ਹੈਗਾ ਕਿ ਜਿਹੜਾ ਡਾਕਟਰ ਰਵਜੋਤ ਆ, ਉਹ ਇਹ ਵੀ ਕਹਿ ਰਿਹਾ ਹੈਗਾ ਕਿ ਮੈਂ ਕੇਸ ਵੀ ਕਰਾਂਗਾ, ਸੀਬੀਆਈ ਦੀ ਜਾਂਚ ਦੀ ਵੀ ਧਮਕੀ ਦਿੱਤੀ ਗਈ ਹੈ। ਤੇ ਡਾਕਟਰ ਰਵਜੋਤ ਨੇ ਇਹ ਵੀ ਕਿਹਾ ਹੈਗਾ ਕਿ ਜੇ ਮੈਂ ਪੁਲਿਸ ਕੇਸ ਕਰਾਂਗਾ। ਇਹਦੇ ਤੇ ਮਜੀਠੀਆ ਨੇ ਵੀ ਪਲਟਵਾਰ ਕੀਤਾ। ਇੱਕ ਤਾਂ ਉਹਨਾਂ ਨੇ ਕਿਹਾ ਕਿ ਮੈਂ ਕੋਈ ਜਿਹੜਾ ਮੰਤਰੀ ਹੈਗਾ, ਮੰਤਰੀ ਨਾਲ ਜਿਹੜੀ ਮਹਿਲਾ ਸੀ ਉਹਦੀ ਕੋਈ ਪਛਾਣ ਉਹ ਉਜਾਗਰ ਨਹੀਂ ਕੀਤੀ ਸੀ, ਇਹ ਤਾਂ ਆਪ ਮੰਤਰੀ ਨੇ ਕਿਹਾ ਹੈਗਾ, ਉਹ ਇੱਕ ਕਾਨੂੰਨੀ ਅਪਰਾਧੀ ਹੈ ਤੇ ਹੁਣ ਜਾਤੀਵਾਦ ਆਪਣੀ ਜਾਤੀ ਦੀ ਆੜ ਲੈ ਰਿਹਾ ਹੈਗਾ, ਜਾਤੀਵਾਦ ਨੂੰ ਰਾਜਨੀਤਿਕ ਰੰਗ 'ਚ ਲੈ ਕੇ ਆ ਰਿਹਾ ਹੈਗਾ। ਤੇ ਜੇ ਇੰਨਾ ਹੀ ਨਿਆਂ ਪਸੰਦ ਹੈਗਾ ਤਾਂ ਫਿਰ ਸੀਬੀਆਈ ਨੂੰ ਜਾਂਚ ਸੌਂਪ ਦੇਣੀ ਚਾਹੀਦੀ। ਮਜੀਠੀਆ ਨੇ ਵੀ ਅੱਗੇ ਸੀਬੀਆਈ ਦੀ ਧਮਕੀ ਦਿੱਤੀ ਹੈਗੀ ਆ। ਇਹ ਪੂਰਾ ਇਸ਼ੂ ਬਣਿਆ ਹੋਇਆ ਹੈਗਾ। ਹਾਲਾਂਕਿ ਜਿਹੜੇ ਅਮਨ ਅਰੋੜਾ ਨੇ, ਉਹਨਾਂ ਨੇ ਇਹ ਕਿਹਾ ਹੈਗਾ ਕਿ ਤੁਸੀਂ ਆਪਣੇ ਸੁੱਚਾ ਸਿੰਘ ਲੰਗਾਹ ਦੀ ਵੀ ਗੱਲ ਕਰ ਲਓ। ਤੇ ਇਹ ਚੀਜ਼ਾਂ ਹੈਗੀਆਂ ਪੰਜਾਬ 'ਚ ਬਹੁਤ ਸਾਰੇ, ਆਪਾਂ ਨੂੰ ਪਤਾ ਹੈ ਕਿ ਲੋਕਾਂ ਦੀ ਇਸ ਕਿਸਮ ਦੀਆਂ, ਖਾਸ ਕਰ ਪੋਲੀਟੀਕਲ ਲੋਕਾਂ ਦੀ ਇਸ ਕਿਸਮ ਦੀਆਂ ਵੀਡੀਓਜ਼ ਵਾਇਰਲ ਹੋਈਆਂ ਨੇ। ਪਹਿਲਾਂ ਆਮ ਆਦਮੀ ਪਾਰਟੀ ਸਰਕਾਰ ਦੇ ਹੀ ਜਿਹੜੇ ਆਪਾਂ ਕਹਿ ਲਈਏ ਕਿ ਬਲਕਾਰ ਸਿੰਘ ਸੀਗੇ, ਉਹਨਾਂ ਦੀ ਵੀ ਹੋਈ ਸੀ ਤੇ ਇੱਕ ਹੋਰ ਆਗੂ ਸੀਗੇ, ਉਹਨਾਂ ਦੀ ਵੀ ਹੋਈ ਸੀਗੀ ਵੀਡੀਓ। ਤੇ ਤਿੰਨ ਚਾਰ ਵੀਡੀਓਜ਼ ਤਾਂ ਮੈਂ ਹੀ ਦੇਖ ਚੁੱਕਿਆ ਹਾਂ ਪਿਛਲੇ 3-4 ਸਾਲਾਂ 'ਚ ਹੋ ਚੁੱਕੀਆਂ ਨੇ। ਤੇ ਇਹਦੇ ਤੇ ਡਾਕਟਰ ਰਵਜੋਤ ਇਹਨੂੰ ਇਹੀ ਕਹਿ ਰਹੇ ਨੇ ਕਿ ਦਲਿਤ ਭਾਈਚਾਰੇ ਦੇ ਆਗੂ ਨੂੰ ਟਾਰਗੇਟ ਕੀਤਾ ਜਾ ਰਿਹਾ।
ਜੀ, ਉਧਰ ਲੁਧਿਆਣਾ ਦੇ ਵਿੱਚ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਆਸ਼ੂ ਹੋਣੀ, ਉਹ ਖਾਸੇ ਐਕਟਿਵ ਨਜ਼ਰ ਆ ਰਹੇ ਨੇ ਮੈਦਾਨ ਦੇ ਵਿੱਚ, ਕਿਉਂਕਿ ਇਹ ਬੇਸ਼ੱਕ ਚੋਣ ਪ੍ਰਚਾਰ ਬੰਦ ਹੋ ਜਾਂਦਾ ਹੈ, ਪਰ ਆਹ 2 ਦਿਨ ਜਿਹੜੇ ਅੰਤ ਦੇ ਹੁੰਦੇ ਸਭ ਤੋਂ ਕਰੂਸ਼ਲ ਹੁੰਦੇ ਨੇ। ਸਵੇਰੇ ਇਲੈਕਸ਼ਨ ਹੈ ਤੇ ਉਧਰ ਆਸ਼ੂ ਹੋਣੀ ਆਪਣੇ ਵਰਕਰਾਂ ਦੇ ਨਾਲ ਵੱਖ-ਵੱਖ ਪਾਸੇ ਤੁਰੇ ਫਿਰਦੇ ਨਜ਼ਰ ਆ ਰਹੇ ਨੇ। ਇੱਕ ਜਗ੍ਹਾ ਤਾਂ ਪੁਲਿਸ ਦੇ ਨਾਲ ਸਿੱਧੀ ਝੜਪ 'ਚ ਵੀ ਨਜ਼ਰ ਆ ਰਹੇ ਨੇ। ਕੀ ਗੱਲਬਾਤ ਹੈ ਜੀ?
ਬੇਸਿਕਲੀ ਦੇਖੋ, ਲੁਧਿਆਣਾ ਵੈਸਟ ਦਾ ਚੋਣ ਬਹੁਤ ਜ਼ਿਆਦਾ ਪੈਸਿਆਂ ਦਾ ਚੋਣ ਹੋ ਗਿਆ ਹੈਗਾ। ਉੱਥੇ ਆਮ ਆਦਮੀ ਪਾਰਟੀ ਬਹੁਤ ਜ਼ਿਆਦਾ ਪੈਸਾ ਵੰਡ ਰਹੀ ਹੈ। ਆਸ਼ੂ ਅਤੇ ਉਹਨਾਂ ਦੀ ਜਿਹੜੀ ਵਾਈਫ ਹੈਗੀ ਆ ਮਮਤਾ ਆਸ਼ੂ, ਦੋਵੇਂ ਮੈਦਾਨ 'ਚ ਨੇ। ਅੱਜ ਮਮਤਾ ਆਸ਼ੂ ਦੀ ਵੀ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹਨਾਂ ਨੇ ਵੀ ਇੱਕ ਰਾਸ਼ਨ ਵਾਲਾ ਟਰੱਕ ਫੜਿਆ ਸੀਗਾ। ਖੁਦ ਭਾਰਤ ਭੂਸ਼ਣ ਆਸ਼ੂ ਨੇ ਕਈ ਸਾਰੇ ਮੁੰਡੇ ਇੱਦਾਂ ਦੇ ਫੜੇ ਜਿਹੜੇ ਸੂਟਾਂ ਵੰਡ ਰਹੇ ਸੀਗੇ, ਕਲੋਨੀਆਂ 'ਚ ਰਾਸ਼ਨ ਵੰਡ ਰਹੇ ਸੀਗੇ। ਇਸ ਕਰਕੇ ਇਹ ਤਾਂ ਹੋਣਾ ਹੀ ਸੀਗਾ। ਤੇ ਫਿਰ ਆਸ਼ੂ ਨੇ ਕਨਫਰੰਟ ਵੀ ਕੀਤਾ ਪੁਲਿਸ ਨੂੰ, ਪੁਲਿਸ ਨਾਲ ਧੱਕਾ ਮੁੱਕੀ ਵੀ ਹੋਈ ਹੈ, ਪੁਲਿਸ ਕਹਿ ਰਹੀ ਹੈ ਇੱਦਾਂ ਦਾ ਕੁਝ ਹੋ ਹੀ ਨਹੀਂ ਰਿਹਾ। ਤੇ ਉਹਦੇ 'ਚ ਫਿਰ ਇੱਕ ਐਕਸ਼ਨ ਮੋਡ 'ਚ ਆਪਾਂ ਨੂੰ ਭਾਰਤ ਭੂਸ਼ਣ ਆਸ਼ੂ ਦੇਖਣ ਨੂੰ ਮਿਲੇ ਹੈਗੇ ਆ। ਤੇ ਕੱਲ ਚੋਣ ਹੋਣ ਜਾ ਰਿਹਾ ਹੈਗਾ, ਮੈਨੂੰ ਲੱਗਦਾ ਹੈਗਾ ਕਿ ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੀ ਵਾਈਫ ਜਿਹੜੇ ਅੱਜ ਜਿੰਨਾ ਐਕਟਿਵ ਸੀਗੇ, ਉਦੋਂ ਤੋਂ ਸਮਝ ਆ ਰਿਹਾ ਸੀਗਾ ਕਿ ਕਿੰਨਾ ਜ਼ਿਆਦਾ ਧੱਕਾ ਹੈ, ਕਿੰਨਾ ਜ਼ਿਆਦਾ ਆਪਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਪੈਸਾ ਲਗਾਉਣ ਦੀ ਕੋਸ਼ਿਸ਼ ਉਹ ਸੀਟ ਤੇ ਕਰ ਰਹੀ ਹੈ। ਇੱਕ ਗੱਲ ਮੈਨੂੰ ਇਹ ਲੱਗਦੀ ਹੈ ਕਿ ਚੋਣ ਆਯੋਗ ਕੀ ਇੱਥੇ ਸੁੱਤਾ ਪਿਆ? ਚੋਣ ਆਯੋਗ ਨੇ ਵਿਜ਼ੂਅਲਸ ਦਿਖ ਨਹੀਂ ਰਹੇ, ਜਾਂ ਫਿਰ ਲੁਧਿਆਣਾ ਵੈਸਟ ਦੇ ਬਾਈ ਇਲੈਕਸ਼ਨਸ ਵਾਸਤੇ ਚੋਣ ਆਯੋਗ ਨੇ ਆਪਣੀਆਂ ਅੱਖਾਂ ਬੰਦ ਕਰ ਰੱਖੀਆਂ? ਇਹ ਸਵਾਲ ਨੇ, ਮਤਲਬ ਕਿ ਚੋਣ ਆਯੋਗ ਦਾ ਕੀ ਭੂਮਿਕਾ ਹੈ? ਉੱਥੇ ਸ਼ਰੇਆਮ ਰਾਸ਼ਨ ਵੰਡਿਆ ਜਾ ਰਿਹਾ ਹੈਗਾ, ਸ਼ਰੇਆਮ ਸੂਟ ਵੰਡੇ ਜਾ ਰਹੇ ਨੇ, ਸ਼ਰੇਆਮ ਪੈਸਾ ਵੰਡਿਆ ਜਾ ਰਿਹਾ ਹੈਗਾ। ਇੱਥੋਂ ਤੱਕ ਵੀ ਗੱਲ ਹੈ ਕਿ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ 5 ਵੋਟ ਜੇ ਤੁਹਾਡੇ ਕੋਲ ਹੈਗੇ ਆ, ਤੁਹਾਨੂੰ ਬਾਈਕ ਦੇ ਦਿਆਂਗੇ, ਇੱਥੋਂ ਤੱਕ ਗੱਲ ਕਹੀ ਜਾ ਰਹੀ ਹੈ। ਬੁਲਟ ਮੋਟਰਸਾਈਕਲਾਂ ਦਿੱਤੀਆਂ ਵੰਡੀਆਂ ਜਾ ਰਹੀਆਂ ਨੇ ਉੱਥੇ ਮੁੰਡਿਆਂ ਨੂੰ ਜਿਹੜੇ ਕਿ ਆਪਣੇ ਪਰਿਵਾਰਾਂ ਦੀ ਵੋਟ ਪਾਉਣਗੇ। ਇਹ ਬਹੁਤ ਮਤਲਬ ਇਹਦੇ ਤੇ ਹੋਇਆ ਇਹਦੇ ਉਲਟ ਹੈ। ਮਤਲਬ ਪੱਤਰਕਾਰਾਂ ਤੇ FIRs ਹੋ ਰਹੀਆਂ ਨੇ, ਜਿਹੜੇ ਉੱਥੇ ਪੈਸਾ ਵਗੈਰਾ ਵੰਡ ਰਹੇ ਉਹਨਾਂ ਤੇ ਤਾਂ ਕੁਝ ਕਿਹਾ ਨਹੀਂ ਜਾ ਰਿਹਾ। ਪੱਤਰਕਾਰਾਂ ਨੂੰ ਉੱਥੇ ਓਪੀਨੀਅਨ ਪੋਲ ਦਿਖਾਣ ਕਰਕੇ ਉਹਨਾਂ ਤੇ ਉਲਟ ਜਿਹੜੇ ਆਨਲਾਈਨ ਚੈਨਲ ਸੀਗੇ FIR ਦਰਜ ਹੋਈਆਂ ਨੇ ਔਰ ਤੇ ਚੋਣ ਆਯੋਗ ਨੇ ਹੀ ਕਰਾਈਆਂ ਨੇ, ਠੀਕ ਹੈ। ਤੇ ਮਤਲਬ ਕੀ ਚੋਣ ਆਯੋਗ ਨੂੰ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹ ਉੱਥੇ ਰਾਸ਼ਨ ਵੰਡ ਰਹੇ ਨੇ, ਸੂਟ ਵੰਡ ਰਹੇ ਨੇ, ਉਹ ਨਹੀਂ ਦਿਖਾਈ ਦੇ ਰਹੇ, ਉਹਨਾਂ ਤੇ ਕਿਉਂ ਉਹ ਕੋਈ ਕਾਰਵਾਈ ਨਹੀਂ ਹੋ ਰਹੀ? ਇਹ ਮਤਲਬ ਦੋਗਲਾ ਵਿਵਹਾਰ ਹੈਗਾ। ਹਜੇ ਜਿਹੜੇ ਪੱਤਰਕਾਰਾਂ ਤੇ FIR ਦਰਜ ਕਰਾਉਣ ਦੀ ਗੱਲ ਕਹੀ ਜਾ ਰਹੀ ਹੈ, ਉਹਨਾਂ ਦੇ ਨਾਂ ਤਾਂ ਨਹੀਂ ਸਾਹਮਣੇ ਆਏ, ਪਰ ਚੋਣ ਆਯੋਗ ਵੱਲੋਂ ਇਹ ਕਿਹਾ ਗਿਆ ਹੈਗਾ ਕਿ ਅਸੀਂ 5 ਚੈਨਲਾਂ ਤੇ FIR ਦਰਜ ਕਰਾਈਆਂ ਹੈਗੀਆਂ।
ਜੀ, ਸੋ ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।